ਹਾਏ, ਕਿੰਨਾ ਟਾਈਮ ਹੋ ਗਿਆ ਵਾ, ਆਈ ਨਹੀਂ ਅਜੇ ਤੱਕ। ਪਰ ਇੱਕ ਗੱਲ ਵੇਖ ਲਾ, ਮੈਨੂੰ ਕੱਲੀ ਨੂੰ ਚਾਅ ਵਾ ਮੇਰੀ ਭਤੀ ਨੇ ਆਉਣਾ ਵਾ। ਸਾਰੇ ਅੰਦਰ ਵੜ ਵੜ ਮਰ ਗਏ ਆ। ਹੈ ਇੰਨਾ ਨੀਗਾ ਵੀ ਚੱਲ ਬਾਹਰ ਆਣ ਕੇ ਬੈਠੀਏ, ਪ੍ਰਾਹੁਣੇ ਨੇ ਆਉਣਾ ਵਾ, ਮੇਰੀ ਭਤੀ ਨੇ ਆਉਣਾ ਵਾ। ਰਹਿਣ ਤੇ ਦਫਾ ਹੋਣ ਦੇ ਇਹਨਾਂ ਨੂੰ, ਮੈਂ ਕੱਲੀ ਬਥੇਰੀ ਆ। ਪਰ ਟਾਈਮ ਬੜਾ ਹੋ ਗਿਆ ਵਾ।
ਮੈਂ ਕਿਹਾ ਵਾਂਡਾ ਵਧੀਆ ਨੀ, ਨਾ ਕੋਈ ਤੇਲ ਖਰਚਾ, ਨਾ ਕਿਤੇ ਟਾਈਮ ਖਰਾਬ ਹੋਣਾ, ਇੱਕ ਗੇਟੋਂ ਨਿਕਲੇ ਦੂਜੀ ਵੜ ਗਈ।
ਗੱਲਾਂ ਤੇ ਬੜੀਆਂ ਹੁੰਦੀਆਂ ਤੁਹਾਨੂੰ।
ਲੈ, ਲੱਗਦਾ ਆ ਗਈ ਮੇਰੀ ਭਤੀ। ਲੈ ਆ ਗਏ ਤੁਸੀਂ? ਇੱਥੇ ਰੁਕ ਜਾਓ, ਇੱਥੇ ਰੁਕ ਜਾਓ, ਮੈਂ ਨਾ ਤੇਲ ਲੈ ਕੇ ਆਉਣੀ ਆ। ਸੌ ਸੁਖਣਾ ਦਾ ਤੁਮਹਾਈ ਮੇਰੀ ਭਤੀ, ਐਦਾਂ ਥੋੜਾ ਅੰਦਰ ਵਾੜ ਲੈਣਾ ਮੈਂ।
ਵੇਖ ਲਓ ਭੂਆ ਨੂੰ ਕਿੰਨਾ ਚਾਅ ਵਾ ਕਿ ਮੇਰੀ ਭਤੀ ਆਈ ਹੈ।
ਆਹੋ, ਠੀਕ ਹੈ, ਤੂੰ ਕੱਲੀ ਆਈ ਹੈ ਨਾ?
ਨਹੀਂ ਚਲੋ ਤੁਸੀਂ ਵੀ ਆਏ ਹੋ ਨਾਲ, ਚਾਅ ਤੇ ਹੈ ਹੀ ਆ ਨਾ ਉਹਨਾਂ ਨੂੰ।
ਨਹੀਂ ਨਹੀਂ ਹੈਗਾ ਤੇ।
ਹਾਏ ਹਾਏ, ਤੇਲ ਵਾਲੀ ਸ਼ੀਸ਼ੀ ਕਿੱਥੇ ਗਈ ਆ? ਮੈਨੂੰ ਸਮਝ ਨਹੀਂ ਆਉਂਦੀ, ਪਤਾ ਨਹੀਂ ਕਿੱਥੇ ਰਾਤੀ ਉਹ ਵਿਚਾਰੇ ਬਾਹਰ ਖਲੋਤੇ ਆ ਹੀ ਪਈ। ਚੱਲ ਚੱਲ ਆਓ ਹੁਣ।
ਦੋ ਪਿੰਦਰ ਸਗਨ ਤੇ ਦੋ ਹੁਣ।
ਲੈ ਦੱਸ, ਇਹ ਕੀ ਕਰਨੇ ਪੈ ਰਹਿਣ ਦੇ।
ਨਹੀਂ ਨਹੀਂ, ਕੋਈ ਗੱਲ ਨਹੀਂ।
ਲੈ ਹੋਰ ਸੁਣਾ।
ਕੋਈ ਨਹੀਂ ਭੂਆ ਜੀ, ਲੈ ਲਓ। ਸਤਿ ਸ਼੍ਰੀ ਅਕਾਲ।
ਆ ਮੇਰੀ ਧੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ?
ਜੀਂਦੀ ਰਹਿ ਮੇਰੀ ਧੀ। ਵਧੀਆ ਪੁੱਤ ਵਧੀਆ। ਆਜੋ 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 ਪੁੱਤ ਆਜੋ, ਮੈਂ ਕੁਰਸੀਆਂ ਲੈ ਆਵਾਂ। ਲੈ ਪੁੱਤ ਇੱਥੇ ਆ ਤੂੰ।
ਕੋਈ ਗੱਲ ਨਹੀਂ।
ਆਜੋ ਇੱਥੇ ਆਜੋ। ਚੱਲ ਮੈਂ ਪਾਣੀ ਲੈ ਆਵਾਂ।
ਨਹੀਂ ਨਹੀਂ ਭੂਆ ਜੀ, ਪਾਣੀ ਦੀ ਨਹੀਂ ਲੋੜ ਹੈਗੀ, ਅਸੀਂ ਬੜੀ ਦੂਰੋਂ ਆਏ ਆ, ਇੱਧਰੋਂ ਨਿਕਲ ਕੇ ਇੱਧਰ ਆ ਗਏ ਆ।
ਲੈ ਦੱਸ, ਵਿਆਹ ਤੋਂ ਬਾਅਦ ਪਹਿਲੀ ਵਾਰੀ ਆਈ ਆ, ਮੈਂ ਠੰਡਾ ਲੈ ਕੇ ਆਉਣੀ ਆ।
ਉਦਾਂ ਮੈਂ ਕਿਹਾ ਭੂਆ ਤੇਰੀ ਕਰਦੀ ਬੜਾ ਹਾਂ ਤੇਰੇ ਨਾਲ, ਵੇਖ ਕਿੱਡੀ ਖੁਸ਼ ਹੈ, ਪਰ ਬਾਕੀ ਜੀ ਨੀ ਕੋਈ ਲੱਭਣ ਡਿਆ।
ਕੋਈ ਨਹੀਂ, ਇੱਥੇ ਹੋਣੇ ਉਹ ਵੀ ਸਾਰੇ, ਭੂਆ ਦਾ ਮੇਰੇ ਨਾਲ ਪਿਆਰ ਹੈ ਹੀ ਬੜਾ ਵਾ।
ਉਹ ਤਾਂ ਲੱਭਣ ਡਿਆ ਏ।
ਚੱਲ ਆ ਵੀ ਚੰਗਾ ਹੋ ਗਿਆ, ਮੇਰਾ ਦਿਮਾਗ ਕੰਮ ਕਰ ਗਿਆ, ਮੈਂ ਮੁੰਡੇ ਕੋਲ ਬੋਤਲ ਮੰਗਾ ਲਈ। ਹੈ ਨਹੀਂ ਇਹਦਾ ਬੇੜਾ ਬਹਿ ਜੇ ਇਹਦਾ, ਆ ਬੋਤਲ ਵੀ ਡਕਾਰ ਗਈ ਆ। ਹੋਣੀ ਉੱਠੀ ਤੇ ਹੈ ਨੀ ਸਵੇਰ ਦੀ, ਨਾ ਕੋਈ ਕੰਮ ਨਾ ਕੋਈ ਕਾਰ, ਤੇ ਵੇਖ ਲੈ ਠੰਡਾ ਵੀ ਕੱਢ ਕੇ ਪੀ ਗਈ ਆ। ਕੀ ਇਹਦਾ ਇਲਾਜ ਕਰਾਂ ਮੈਂ, ਇਹਦਾ ਢਿੱਡ ਹੀ ਨਹੀਂ ਭਰਦਾ ਹੋਣੀ ਦਾ। ਚੱਲ ਉਹਨਾਂ ਨੂੰ ਤੇ ਦਵਾਂ ਪਹਿਲਾਂ, ਇਹਦੇ ਨਾਲ ਤਾਂ ਬਾਅਦ ਚ ਗੱਲ ਕਰੂੰਗੀ ਨਾ ਮੈਂ। ਮਹਾ ਮੈਂ ਬੋਤਲ ਮੰਗਾਈ ਆ ਤਾਂ ਵੇਖ ਇਹਦਾ ਵਸ ਚੱਲਦਾ ਤਾਂ ਸਾਰੀ ਪੀ ਜਾਂਦੀ ਕੱਲੀ। ਲੈ ਗਲਾਸੀਆਂ ਵਿੱਚ ਤੇ ਮਾਸਾ ਮਾਸਾ ਪੈ ਗਿਆ ਵਾ, ਤੇ ਵੇਖ ਦਾ ਹਾਲ ਹੈ, ਮੱਗ ਭਰ ਕੇ ਪੀਤਾ ਹੋਣਾ ਇਹਨੇ, ਇਹਦਾ ਕਿਹੜਾ ਢਿੱਡ ਭਰਦਾ ਵਾ। ਬੁਲਾ ਕੇ ਥਾਂ ਦੀ ਜਾ ਲੈਂਦੇ ਆ ਪ੍ਰਾਹੁਣੇ, ਇਹਦੇ ਤੇ ਢਿੱਡ ਚ ਕੱਢੂੰਗੀ ਬਾਹਰ ਵਾ ਠੰਡਾ। ਲੈ ਆ ਲੈ ਪੁੱਤ ਪੀਓ, ਲੈ ਪੁੱਤ।
ਹੋਰ ਸੁਣਾਓ, ਪਰਿਵਾਰ ਠੀਕ ਠਾਕ ਜੀ ਸਾਰਾ?
ਵਧੀਆ, ਠੀਕ ਠਾਕ।
ਅੱਛਾ।
ਗਏ ਕਿਤੇ ਚਾਚਾ ਜੀ ਹੁਣੀ?
ਆਹੋ, ਹਵੇਲੀ ਤੱਕ ਗਏ ਹੋਣੇ ਆ, ਆ ਜਾਂਦੇ ਆ, ਕੋਈ ਗੱਲ ਨਹੀਂ। ਤੇ ਮੰਮੀ ਡੈਡੀ ਨੂੰ ਲੈ ਆਉਣਾ ਸੀ ਨਾਲ।
ਕੋਈ ਨਹੀਂ, ਕਹਿੰਦੇ ਫੇਰ ਜਾਵਾਂਗੇ ਅਸੀਂ ਕਿਤੇ, ਕੰਮ ਹੀ ਉਹਨਾਂ ਨੂੰ ਕੋਈ।
ਲੈ ਦੱਸ, ਕੰਮ ਦੀ ਕਿਹੜੀ ਗੱਲ ਸੀਗੀ? ਘੜੀ ਦੀ ਘੜੀ ਤੇ ਆਉਣਾ ਸੀ, ਕਿਹੜਾ ਦੂਰ ਜਾਣਾ ਸੀ ਕਿਤੇ?
ਜ਼ਰੂਰੀ ਹੀ ਕੋਈ, ਫਿਰ ਤਾਂ ਕਰਕੇ ਨਹੀਂ ਆਏ।
ਅੱਛਾ,
ਕਹਿੰਦੇ ਕੋਈ ਨਹੀਂ, ਹੁਣ ਤੁਸੀਂ ਆਓ ਤੇ ਫੇਰ ਕਿਤੇ ਅਸੀਂ ਚੱਲ ਜਾਂਗੇ।
ਚੱਲ ਕੋਈ ਨਾ, ਠੀਕ ਵਾ।
ਤੇ ਬਾਕੀ ਨਹੀਂ ਕੋਈ ਲੱਭਣ ਡਿਆ?
ਇੱਥੇ ਹੀ ਆ, ਆ ਜਾਂਦੇ ਆ, ਕੋਈ ਗੱਲ ਨਹੀਂ। ਹੈ, ਮੈਂ ਚਾਹ ਧਰ ਲਾਂ।
ਹਾਂਜੀ।
ਉਹ ਯਾਰ ਮੈਨੂੰ ਰੋਟੀ ਲਿਆ ਦੇ, ਪ੍ਰਾਹੁਣਿਆਂ ਨੇ ਪਤਾ ਨਹੀਂ ਕਦੋਂ ਆਉਣਾ ਵਾ। ਮੈਂ ਤੇ ਭੁੱਖਾ ਭਾਲਿਆ ਤੂੰ।
ਕੋਈ ਗੱਲ ਨਹੀਂ, ਲਿਆ ਦਿੰਨੀ ਆ। ਪ੍ਰਾਹੁਣਿਆਂ ਨੇ ਕਿਤੇ ਬਹੁਤ ਦੂਰ ਆਉਣਾ ਵਾ? ਇੱਥੋਂ ਉਹਨਾਂ ਨੇ ਆ ਜਾਣਾ ਵਾ, ਦੋ ਮਿੰਟਾਂ 'ਚ ਉਹਨਾਂ ਨੇ ਚੱਲ ਜਾਣਾ। ਕੋਈ ਨਹੀਂ, ਜਦੋਂ ਚੱਲ ਜਾਣਗੇ ਫੇਰ ਰੋਟੀ ਖਾ ਲਾਂਗੇ।
ਉਹਨਾਂ ਨੇ ਪਤਾ ਨਹੀਂ ਕਦੋਂ ਜਾਣਾ, ਕਦੋਂ ਨਹੀਂ ਜਾਣਾ, ਤੇ ਪਤਾ ਨਹੀਂ ਕਦੋਂ ਆਉਣਾ ਵਾ। ਜਾਂ ਬਿਸਕੁਟ ਦਾ ਪੈਕਟ।
ਮੈਨੂੰ ਤਾਂ ਲੱਗਦਾ ਆ ਹੀ ਗਏ ਆ, ਵੇਖਾਂ ਇੱਕ ਵਾਰੀ। ਆ ਗਏ ਆ, ਹਾਂ ਬੈਠੇ ਇੱਥੇ ਬਾਹਰ।
ਜੇ ਇੱਥੇ ਬੈਠੇ ਆ ਨਾ ਬਾਹਰ, ਮੈਂ ਮਿਲ ਕੇ ਆ ਗਿਆ ਫਿਰ।
ਮੈਂ ਤੁਹਾਨੂੰ ਇੱਕ ਵਾਰੀ ਜਦੋਂ ਕਿਹਾ ਨਾ ਵੀ ਨਹੀਂ ਜਾਣਾ, ਜੇ ਤੁਸੀਂ ਅੱਜ ਆਹ ਕਮਰੇ 'ਚੋਂ ਬਾਹਰ ਪੈਰ ਵੀ ਰੱਖਿਆ ਨਾ, ਤਾਂ ਮੈਂ ਖਾ ਕੁਛ ਨਾ ਕੁਛ ਖਾ ਕੇ ਮਰ ਜਾਣਾ ਵਾ। ਇਹ ਨਾ ਹੋਵੇ ਕਿ ਹਾਂ ਵੀ ਮਾਂ ਹੀ ਲੱਭੇ ਇੱਥੇ ਫਿਰ ਤੁਹਾਨੂੰ।
ਤੂੰ ਸਿਆਪਾ ਪਾਉਂਦੇ ਰਹਿਣੀ ਕੋਈ ਨਾ ਕੋਈ। ਮੇਰੀ ਗੱਲ
ਮੈਂ ਅੱਜ ਇਹਦੀ ਬੇਇੱਜ਼ਤੀ ਕਰਕੇ ਹੀ ਰਹਿਣਾ ਵਾ। ਕਿੰਨੀ ਮੇਰੀ ਬੇਇੱਜ਼ਤੀ ਕਰਦੀ ਆ ਹਰ ਥਾਂ ਤੇ, ਹਰ ਥਾਂ ਤੇ ਮੈਨੂੰ ਲੈ ਕੇ ਤੇ ਮੇਰੀ ਇੰਨੀ ਕੁੱਤੇ ਖਾਣੀ ਕਰਦੀ। ਅੱਜ ਮੈਂ ਇਹਦੀ ਬੇਇੱਜ਼ਤੀ ਕਰਾਉਣੀ ਕਰਾਉਣੀ ਹੈ ਕਿ ਤੇਰੀ ਭਤੀਜੀ ਬਹੁਤ ਹੀ ਦੂਰੋਂ ਆਈ, ਇੱਥੋਂ ਕੁ ਆਈ ਹੈ।
ਮੇਰੀ ਗੱਲ ਸੁਣ, ਮੇਰੀ ਦੋਹਰੀ ਦੋਹਰੀ ਤੇਰੀ ਮੇਰੀ ਰਿਸ਼ਤੇਦਾਰੀ ਆ ਉੱਧਰ, ਠੀਕ ਆ? ਤੇ ਮੈਂ ਚੱਲਿਆ ਸੀ ਮਿਲਣ, ਸਮਝ ਆਈ ਗੱਲ?
ਜਦੋਂ ਮੈਂ ਤੁਹਾਨੂੰ ਇੱਕ ਵਾਰੀ ਕਹਿ ਤਾ ਨਾ ਕਿ ਨਹੀਂ ਜਾਣਾ, ਤੇ ਫਿਰ ਨਹੀਂ ਜਾਣਾ ਵਾ। ਇਹ ਨਾ ਹੋਵੇ ਕਿ ਮੈਂ ਮਗਰੋਂ ਦਾਣੀ ਇੱਥੇ ਮਰੀ ਲੱਭਾਂ ਤੁਹਾਨੂੰ।
ਮਰੀ ਦੇ ਬਾਅਦ ਨਾਲੇ ਮੈਂ ਤੈਨੂੰ ਅੰਬ ਦਾ ਜੂਸ ਲਿਆ ਕੇ ਦਿੰਦਾ, ਲਿਆਂਦਾ ਮੈਂ।
ਕੋਈ ਗੱਲ ਨਹੀਂ, ਮੈਂ ਪੀ ਲਿਆ ਵਾ, ਬੈਠੇ ਰਹੋ ਤੁਸੀਂ ਇੱਥੇ।
ਤੂੰ ਪਹਿਲਾਂ ਹੀ ਪੀ ਲਿਆ ਮੇਰੇ ਤੋਂ? ਆਪ ਤੂੰ ਢਿੱਡ ਭਰ ਕੇ ਬੈਠੀ ਆ, ਮੈਨੂੰ ਭੁੱਖਾ ਭਾਲਿਆ ਵਾ ਇੱਥੇ।
ਕੋਈ ਗੱਲ ਨਹੀਂ, ਤੁਹਾਨੂੰ ਵੀ ਲਿਆ ਦਿੰਨੀ ਆ। ਕਿਤੇ ਕਿੰਨਾ ਕੁ ਚਿਰ ਵਾ ਉਹਨਾਂ ਨੇ ਇੱਥੇ ਰਹਿਣਾ, ਇੱਥੋਂ ਤਾਂ ਆਏ, ਇੱਥੋਂ ਚੱਲ ਜਾਣ।
ਮੈਂ ਚੱਲਿਆ ਈ ਓ, ਮੈਂ ਚੱਲਿਆ ਈ ਓ।
ਮੇਰੀ ਗੱਲ ਸੁਣੋ, ਇੱਥੇ ਬੈਠੋ ਤੁਸੀਂ, ਇੰਨਾ ਜ਼ਿਆਦਾ ਨਾ ਕਰੋ ਇੱਥੇ, ਹਨਾ। ਚਲ ਗਏ ਨਾ ਉਹ ਤੇ ਫਿਰ ਮੈਂ ਤੁਹਾਨੂੰ ਜੂਸ ਵੀ ਲਿਆ ਦੂੰਗੀ। ਨਾਲੇ ਉਹ ਆਇਆ ਨਹੀਂ ਸੀ ਡੱਬਾ ਬੇਸਣ ਦਾ ਇੱਕ ਦਿਨ, ਉਹ ਵੀ ਮੈਂ ਲੁਕਾ ਕੇ ਰੱਖਿਆ ਸੀ ਥੋੜਾ ਜਿਹਾ ਵੇਸਣ, ਉਹ ਵੀ ਤੁਹਾਨੂੰ ਇੱਥੇ ਲਿਆ ਕੇ ਦਊਂਗੀ।
ਆ ਵੇਸਣ
ਰੌਲਾ ਨਾ ਪਾਇਓ ਐਵੇਂ ਕਿ ਤੁਹਾਡੀ ਮਾਂ ਨੂੰ ਪਤਾ ਲੱਗ ਗਿਆ, ਫਿਰ ਉਹਨੇ ਮੇਰੇ ਕੰਨਾਂ ਦੇ ਲਾਗੇ ਆਣ ਕੇ ਕਾਂ ਕਾਂ ਕਰਨਾ ਵਾ। ਹੈਗੀ ਮਾੜੀ ਹੈ ਨੀਤ ਦੀ ਉਦਾਂ। ਬਹਿ ਜਾਓ ਇੱਥੇ ਆਰਾਮ ਨਾਲ।
ਚਲ
ਤੇ ਨਾਲੇ ਜਾਣਾ ਨਹੀਂ, ਅਸੀਂ ਨਹੀਂ ਮਿਲਣ ਜਾਣਾ। ਆਪੇ ਆ ਜਾਣ ਜੇ ਲੋੜ ਵਾ ਉਹਨਾਂ ਨੂੰ, ਇੱਥੇ ਮਿਲ ਜਾਣ ਸਾਨੂੰ।
ਯਾਰ ਉਹ ਸਾਡੇ ਘਰ ਆਏ ਆ, ਅਸੀਂ ਥੋੜੀ ਗਏ ਉਹਨਾਂ ਘਰ।
ਤੇ ਕੋਈ ਗੱਲ ਨਹੀਂ, ਆ ਜਾਣ ਸਾਡੇ ਕੋਲ, ਇੱਥੇ ਮਿਲ ਜਾਣ। ਸਾਨੂੰ ਕਿਹੜਾ ਪਤਾ ਵਾ ਵੀ ਆਏ ਆ ਬਾਹਰ। ਹਾਂ।
ਲਿਆ ਕੰਬਲ ਦੇ ਮੈਨੂੰ ਜੂਸ।
ਲੈ ਚਾਹ ਵੀ ਬਣ ਗਈ ਆ। ਇੱਕ ਸੜੇ ਦੀ ਬਿਸਕੁਟ ਲਿਆ ਕੇ ਤੇ ਮੇਰੇ ਮੱਥੇ ਮਾਰਤੇ ਆ। ਆਪ ਤੇ ਅੰਦਰ ਵੜ ਕੇ ਕੁਛ ਨਾ ਕੁਛ ਚਰਦੀ ਰਹਿੰਦੀ ਆ। ਏਦਾਂ ਕਰਦੀ ਆ, ਲੱਭਦੀ ਆ, ਕੁਛ ਨਾ ਕੁਛ ਤੇ ਰੱਖਿਆ ਹੋਣਾ ਇਹਨੇ ਹੈ। ਤੇ ਨਾਲੇ ਕਰਤੂਤ ਵੇਖ ਲੈ ਕਿੰਨੀ ਕੁ ਚੰਗੀ ਆ, ਆਪ ਤੇ ਅੰਦਰ ਵੜੀ ਵੜੀ ਆ, ਉਹਨੂੰ ਵੀ ਅੰਦਰੇ ਵਾੜ ਲਿਆ ਵਾ। ਤੇ ਇੱਕ ਇਹਨਾਂ ਦਾ ਪਿਓ, ਉਹ ਵੀ ਜਾ ਕੇ ਹਵੇਲੀ ਵੜ ਗਿਆ ਵਾ। ਦੱਸ ਉਹ ਮੁੰਡਾ ਕੀ ਆਖੂਗਾ ਵੀ ਅਸੀਂ ਆਏ ਆ, ਸਾਡਾ ਚਾਹ ਹੀ ਨਹੀਂ ਹੋਇਆ ਕਿਸੇ ਨੂੰ। ਚੱਲ ਚਾਹ ਦੇ ਕੇ ਨਾ ਤੇ ਫੇਰ ਆਵਾਜ਼ ਮਾਰਨੀ ਆ। ਪਹਿਲਾਂ ਲੱਭਾਂ ਤਾਂ ਸਹੀ, ਕੁਛ ਨਾ ਕੁਛ ਤੇ ਨੇ ਚਤਰੋਂ ਨੇ ਰੱਖਿਆ ਹੋਣਾ ਖਾਣ ਵਾਸਤੇ। ਢਿੱਡ ਤੇ ਭਰਦਾ ਨਹੀਂ ਇਹਦਾ, ਸਾਰਾ ਦਿਨ ਲੱਗੀ ਰਹਿੰਦੀ ਚਰਨ।
ਆਏ ਹਾਏ, ਇਹਦੇ ਥੱਲੇ ਕੀ ਆ? ਲੈ, ਕਬਲਾ ਵਾੜਿਆ ਥੱਲੇ। ਅੱਛਾ, ਪ੍ਰਧਾਨੋ ਵੇਸਣ ਲਗਾ ਲਗਾ ਖਾਂਦੀ ਆ। ਹੈਂ, ਹਿੰਮਤ ਵੇਖ ਇਹਦੀ, ਇੱਥੇ ਹੀ ਆਣ ਕੇ ਮੇਰੀਆਂ ਅੱਖਾਂ ਤੋਂ ਚੋਰੀ ਰੱਖਦੀ ਸਭ ਕੁਛ। ਚੱਲ ਮੇਰਾ ਤੇ ਕੰਮ ਬਣ ਗਿਆ। ਨਾਲੇ ਮੁੰਡਾ ਵਿਚਾਰਾ ਕੀ ਆਂਦਾ ਮਾਂ ਨੂੰ ਜਾ ਕੇ ਵੀ ਭੂਆ ਨੇ ਸੜੇ ਬਿਸਕੁਟਾਂ ਨਾਲ ਚਾਹ ਪਿਆਲੀ ਆ। ਚੱਲ ਰੱਖਾਂ ਤੂੰ ਤੇ ਵੇਸਣ ਇਹਨਾਂ ਦੇ ਗਾੜੀ, ਇਹਦੇ ਨਾਲ ਤਾਂ ਬਾਅਦ ਚ ਗੱਲਾਂ ਕਰੂੰਗੀ ਨਾ ਮੈਂ, ਦੱਸੂਗੀ ਮਾਤੇ ਨੂੰ ਚੱਜ ਨਾਲ ਮੈਂ। ਐਵੇਂ ਤੇ ਨਹੀਂ ਫਿੱਟਦੀ ਜਾਂਦੀ ਅੰਦਰ ਬਹਿ ਬਹਿ ਕੇ, ਮਗਾ ਮਗਾ ਕੇ ਤੇ ਅੰਦਰੇ ਚੀਜ਼ਾਂ ਖਾਂਦੀ ਰਹਿੰਦੀ ਉਹਦੇ ਕੋਲ ਵੰਨ ਸਵੰਨੀਆਂ। ਆ ਵੀ ਪਾ ਹੀ ਲੈਣੀ। ਵੇਖਾਂ, ਦਸ ਰੁਪਈਆਂ ਦਾ ਪੈਕਟ ਲਿਆ ਕੇ ਤੇ ਮੱਥੇ ਮਾਰਿਆ ਕਰੀਮ ਵਾਲਿਆਂ ਦਾ। ਇਹਨਾਂ ਨਹੀਂ ਵੀ ਬਿਸਕੁਟ ਹੀ ਚੱਜ ਦੇ ਕਿਤੇ ਲੈ ਆਈਏ, ਕਿਤੇ ਬੇਕਰੀ ਵਾਲੇ ਲੈ ਆਉਂਦੇ ਜੇ ਬਿਸਕੁਟ ਹੀ ਲਿਆ ਕੇ ਦੇਣੇ ਸੀ ਤੇ। ਜੇ ਵੇਸਣ ਮੈਨੂੰ ਨਾ ਲੱਭਦਾ, ਮੇਰੀ ਤੇ ਬੇਇੱਜ਼ਤੀ ਕਰਾਤੀ ਸੀ ਨਾ ਇਹਨਾਂ ਨੇ ਚੌਣੇ ਅੰਤਰੇ ਨੇ ਕਿਤੇ। ਕੋਈ ਨਹੀਂ, ਪ੍ਰਾਹੁਣੇ ਜਾ ਲੈਂਦੇ, ਇਹਨਾਂ ਨਾਲ ਦੋ ਹੱਥ ਤੇ ਮੈਂ ਕਰੂੰਗੀ। ਚੱਲ ਚਾਹ ਤੇ ਫੜਾਵਾਂ। ਨੌ ਧੀ ਅੰਦਰੋਂ ਬਾਹਰ ਨਿਕਲੇ ਤੇ ਅਗਲੇ ਨੂੰ ਵੀ ਸੋਹਣਾ ਲੱਗੇ ਵੀ ਨੌ ਇਹਦੀ ਚੰਗੀ ਆ, ਚਾਅ ਕੀਤਾ ਵਾ। ਉਹ ਤੇ ਸੜ ਕੇ ਮਰ ਗਈ ਅੰਦਰ। ਪਈ ਰਹਿਣ ਤੇ ਕੋਈ ਨਹੀਂ, ਇਹਦੇ ਕਿਹੜੇ ਭੈਣ ਭਰਾਵਾਂ ਨੇ ਆਉਣਾ ਨਹੀਂਗਾ। ਮੈਂ ਵੀ ਮੱਤ ਦਊ ਇਹਨੂੰ ਚੱਜ ਨਾਲ। ਨਾ ਵਾ ਪੁੱਤ ਫੜ, ਮੈਂ ਟੇਬਲ ਲੈ ਆਵਾਂ।
ਕੋਈ ਨਹੀਂ ਭੂਆ ਜੀ, ਇੱਥੇ ਹੀ ਰੱਖ ਦਿਓ।
ਇੱਥੇ ਰੱਖਦਾ?
ਹਾਂਜੀ, ਰੱਖ ਦਿਓ।
ਚੱਲ ਠੀਕ ਵਾ। ਲੈ ਆ ਵੀ ਮੇਰੀ ਇੱਜ਼ਤ ਰੱਖ ਲਈ ਮੇਰੀ ਭਤੀ ਨੇ। ਟੇਬਲ ਤੇ ਟੁੱਟਾ ਸੀਗਾ, ਇਹਨੂੰ ਤਾਂ ਪਤਾ ਸੀਗਾ ਤੇ ਰਹਿ ਕੇ ਗਈ ਇੱਥੋਂ ਵੀ ਟੇਬਲ ਤੇ ਭੂਆ ਦਾ ਟੁੱਟਾ ਵਾ। ਚੱਲ ਚੰਗਾ ਹੋ ਗਿਆ। ਆ ਲਓ ਪੁੱਤ, ਪੀਓ।
ਕੋਈ ਨਹੀਂ ਭੂਆ ਜੀ, ਲੈ ਲੈਂਦੇ ਹਾਂ। ਬਹਿ ਜਾਓ ਤੁਸੀਂ।
ਪੁੱਤ ਐਨੂੰ ਕਰ ਲੈ ਕੁਰਸੀ।
ਕੋਈ ਨਹੀਂ।
ਲੈ ਖਾ ਮੇਰਾ ਪੁੱਤ। ਲਓ ਪੁੱਤ, ਚਾਹ ਪੀਓ।
ਚਾਚੀ, ਪਰਮ ਗਿਆ ਕਿਤੇ?
ਐ ਪਤਾ ਨਹੀਂ ਪਰ ਮੈਂ ਵੇਖਿਆ ਨਹੀਂ ਸਵੇਰ ਦਾ। ਤੇ ਆਹੋ, ਤੇ ਮੈਨੂੰ ਤਾਂ ਪੁੱਤ ਇੰਨਾ ਚਾਅ, ਇੰਨਾ ਚਾਅ, ਕਿਤੇ ਸਵੇਰ ਦੀ ਉੱਠੀ ਆ, ਮੈਂ ਨਹੀਂ ਮੰਜੀ ਤੇ ਬਹਿ ਕੇ ਵੇਖਿਆ।
ਠੀਕ ਆ।
ਮੈਂ ਤੇ ਕਿਹਾ ਅੱਜ ਮੇਰੀ ਭਤੀਜ ਨੇ ਆਉਣਾ ਵਾ, ਅੱਜ ਨਾ ਮੈਨੂੰ ਖਵਾਇਓ ਕੋਈ ਵੀ। ਆਹੋ, ਸਵੇਰ ਦੀ ਲੱਗੀ ਸੀ ਮੈਂ ਤੇ। ਪੁੱਤ ਸਬਜ਼ੀਆਂ ਵੀ ਬਣਾਉਣੀਆਂ ਵਾ।
ਠੀਕ ਹੈ ਭੂਆ ਜੀ।
ਆਹੋ, ਚਾਹ ਪੀਓ ਤੁਸੀਂ ਫਿਰ ਮੈਂ ਤੁਹਾਨੂੰ ਕੋਈ ਨੀ ਲੱਲੀ ਨਹੀਂ ਆ, ਮੈਂ ਤਾਂ ਚਾਹ ਹੀ ਬੜਾ ਵਾ ਤੇ ਕਰਾਂ ਕੀ ਹੈ।
ਆ ਵੀ ਲੈ ਲਓ ਤੁਸੀਂ ਵੀ।
ਤੁਹਾਡੇ ਵੱਲ ਵੇਖ ਵੇਖ ਕੇ ਉਹੀ ਭੁੱਖ ਮਰ ਗਈ ਸਾਰੀ।
ਭੂਆ ਜੀ, ਇਹ ਰੱਖ ਆਓ।
ਲੈ ਦੱਸ ਪੁੱਤ, ਤੁਸੀਂ ਤੇ ਕੁਛ ਖਾਧਾ ਹੀ ਨਹੀਂਗਾ, ਉਦਾਂ ਹੀ ਪਲੇਟਾਂ ਭਰੀਆਂ ਵਾ।
ਭੂਆ ਜੀ, ਰੋਟੀ ਰੋਟੀ ਖਾਧੀ ਸੀ, ਇੱਥੋਂ ਦੀ ਅਸੀਂ ਆਏ ਆ, ਏਡੀ ਛੇਤੀ ਕਿਹੜੀ ਭੁੱਖ ਲੱਗ ਜਾਣੀ ਸਾਨੂੰ।
ਹਾਂ, ਲੈ ਦੱਸ।
ਤੇ ਕੋਈ ਨਹੀਂ, ਤੁਸੀਂ ਰੱਖ ਆਵੋ।
ਚੱਲ ਠੀਕ ਵਾ ਫਿਰ, ਰੋਟੀ ਖਾਣੇ ਠਹਿਰ ਕੇ ਫਿਰ। ਹੈਂ।
ਹਾਂਜੀ ਠੀਕ, ਲਿਆਓ ਮੈਂ ਵੀ ਆ ਰੱਖ।
ਚੱਲ ਪੁੱਤ ਬਹਿ ਤੂੰ, ਮੈਂ ਸਾਂਭ ਆਵਾਂ ਸਮਾਨ।
ਹਾਂਜੀ, ਕੋਈ ਨੀ।
ਚੱਲ ਇੱਕ ਪ੍ਰਾਹੁਣਾ ਹੋਰ ਭੁਗਤ ਜਾਣਾ ਇਹਦੇ ਨਾਲ। ਏਦਾਂ ਕਰਦੀ ਆ, ਲਿਫਾਫਿਆਂ 'ਚ ਪਾ ਕੇ ਨਾ ਗੰਢਾ ਮਾਰ ਕੇ ਲੁਕਾ ਦੇਣੀ ਕਿਤੇ, ਇਹਨੇ ਵੇਖ ਲਿਆ ਨਾ ਚੜੇਲ ਨੇ ਤੇ ਸਾਰਾ ਹੀ ਖਾ ਲੈਣਾ ਇਹਨੇ। ਚੱਲ ਸਾਂਭ ਹੀ ਲੈਣੀ ਪਹਿਲਾਂ, ਪ੍ਰਾਹੁਣਿਆਂ ਲਾਗੇ ਫੇਰ ਹੀ ਜਾਨੀ ਆ ਹੁਣ। ਨਵ ਪੁੱਤ ਬੈਠੋ ਤੁਸੀਂ, ਮੈਂ ਜਰਾ ਝਾਤੀ ਮਾਰਾਂ, ਵਹੁਟੀ ਅੰਦਰੋਂ ਨਹੀਂ ਬਾਹਰ ਨਿਕਲੀ, ਠੀਕ ਵੀ ਹੈਗੀ ਆ?
ਹਾਂਜੀ।
ਹੈ ਵੇਖਾਂ ਕਿੱਦਾਂ ਦਰਵਾਜ਼ਾ ਬੰਦ ਕਰਕੇ ਪਏ ਆ।
ਹਾਂਜੀ, ਵੇਖ ਲਓ।
ਨਹੀਂ ਨਿਕਲਿਆ ਫੋਨ ਚੋਂ ਬਾਹਰ, ਕੋਈ ਨਾ ਸ਼ਰਮ ਨੂੰ ਹੱਥ ਮਾਰ, ਬਾਹਰ ਪ੍ਰਾਹੁਣੇ ਆਣ ਕੇ ਬੈਠੇ ਕੀ ਆਖਣਗੇ ਤੈਨੂੰ?
ਤੇ ਮੈਂ ਕੀ ਕਰਾਂ ਆਣ ਕੇ ਬੈਠੇ ਆ? ਉਹ ਕਾਹਦੇ ਪ੍ਰਾਹੁਣੇ ਹੋਏ? ਇੱਥੋਂ ਉੱਠ ਕੇ ਇੱਥੇ ਆ ਗਏ ਆ, ਪ੍ਰਾਹੁਣੇ ਆਏ ਆ।
ਸ਼ਾਬਾਸ਼ ਤੇਰੇ ਹੈ, ਕੱਲ ਨੂੰ ਤੇਰੇ ਵੀ ਆਉਣੇ ਹੀ ਆ ਨਾ, ਕੋਈ ਗੱਲ ਨਹੀਂ, ਮੈਂ ਵੀ ਏਦਾਂ ਹੀ ਕਰੂੰਗੀ।
ਤੇ ਇਦਾਂ ਹੀ ਕਰਦੇ ਆ, ਜਦੋਂ ਮੇਰੇ ਆਉਂਦੇ ਨਾ ਤੁਸੀਂ ਵੀ ਨੀ ਅੰਦਰੋਂ ਨਿਕਲਦੇ ਬਾਹਰ।
ਹੂੰ ਆਹੋ ਏਦਾਂ ਹੀ ਕਰਦੀ ਆ ਮੈਂ।
ਆਪਣੀ ਵਾਰੀ ਦੁੱਖ ਲੱਗਣ ਡਿਆ ਵਾ।
ਨਹੀਂ ਉਹ ਤੇ ਹੋਈ ਨੌ, ਉਹਨੇ ਤੇ ਏਦਾਂ ਕਰਨਾ ਹੀ ਕਰਨਾ। ਵੀ ਤੂੰ ਪੁੱਤ ਹੋ ਕੇ ਏਦਾਂ ਕਰਨ ਡਿਆ ਵਾ। ਵੀ ਇਹ ਤੇ ਹੋਈ ਨੌ ਹੈ, ਤੂੰ ਤੇ ਮੇਰਾ ਪੁੱਤ ਵਾ ਨਾ, ਇਹ ਤਾਂ ਬਗਾਨੀ ਆ, ਇਹਨੇ ਤੇ ਏਦਾਂ ਕਰਨਾ ਹੀ ਕਰਨਾ ਵਾ ਵੀ ਮੇਰਾ ਜਲੂਸ ਨਿਕਲੇ। ਵੀ ਤੇਰੀ ਤੇ ਮੈਂ ਮਾਂ ਵਾਂ ਨਾ ਖੱਤਿਆ, ਇੱਕ ਵਾਰੀ ਤੇ ਸੋਚਦਾ ਵੀ ਮੇਰੀ ਮਾਂ ਸਵੇਰ ਦੀ ਕੱਲੀ ਭੱਜੀ ਫਿਰਨ ਡਈ ਆ। ਹੈ ਤੇਰੇ ਮਾਮੇ ਦੀ ਕੁੜੀ ਆਈ ਆ, ਕੋਈ ਓਪਰੀ ਨੀਗੀ, ਕੋਈ ਸ਼ਰਮ ਨੂੰ ਹੱਥ ਮਾਰ, ਆ ਲਾਲਾ ਕੰਬਲ ਮੂੰਹ ਤੋਂ। ਕਿੱਦਾਂ ਗੂੰਗਾ ਬਣਿਆ ਵਾ।
ਉਹ ਠੀਕ ਨਹੀਂ ਹੈਗੇ, ਬੁਖਾਰ ਚੜਿਆ ਵਾ, ਸੌ ਲੈਣ ਦੋ, ਸੌ ਜਾਓ ਚੁੱਪ ਕਰਕੇ।
ਆਹੋ ਤੈਨੂੰ ਵੀ ਚੜਿਆ ਹੋਣਾ ਨਾਲ, ਨਹੀਂ ਤੈਨੂੰ ਵੀ ਤਈਆ ਚੜਿਆ ਹੋਣਾ ਨਾਲ ਹੀ ਜਿਹੜਾ ਕੰਬਲ ਲੈ ਕੇ ਪਈ ਆ। ਹੈ ਨਾਲੇ ਤੇਰੀ ਇੱਕ ਹੋਰ ਕਰਤੂਤ ਦਾ ਪਤਾ ਲੱਗਾ ਅੱਜ ਮੈਨੂੰ।
ਕਿਹੜੀ ਕਰਤੂਤ ਦਾ ਪਤਾ ਲੱਗ ਗਿਆ ਵਾ ਮੇਰੀ ਦਾ?
ਕੋਈ ਗੱਲ ਨਹੀਂ, ਆ ਪ੍ਰਾਹੁਣੇ ਜਾ ਲੈਂਦੇ, ਬਾਅਦ ਚ ਨੇਰੀ ਲਿਆਉਣੀ ਤੇਰੀ ਮੈਂ ਚੱਜ ਨਾਲ, ਜਿਹੜੀ ਤੂੰ ਅੰਦਰ ਵੜ ਵੜ ਚੀਜ਼ਾਂ ਲੁਕਾਉਣੀ ਆ ਨਾ, ਤੈਨੂੰ ਦੱਸਣੀ ਆ ਬਾਅਦ ਚ।
ਤੁਸੀਂ ਹੁਣੇ ਲੈ ਆਓ ਨੇਰੀ, ਤੁਹਾਨੂੰ ਪ੍ਰਾਹੁਣਿਆਂ ਦਾ ਡਰ ਮਾਰਿਆ ਵਾ?
ਲੈ ਉਹ ਨੇਰੀ। ਹੂੰ ਤੈਨੂੰ ਤਾਂ ਡਰ ਨੀਗਾ ਮਾਰਿਆ ਹਨਾ, ਤੈਨੂੰ ਤਾਂ ਕਿਸੇ ਦਾ ਵੀ ਡਰ ਨੀਗਾ, ਐਡੀ ਤੇ ਤੇਰੀ ਜ਼ੁਬਾਨ ਵਾ, ਬੋਲਣ ਲੱਗਿਆ ਤਾਂ ਵਹਿੰਦੀ ਕੁਛ ਨੀ, ਮੇਰੀ ਸੱਸ ਮਾਂ ਵਾ ਕਿ ਕੌਣ ਵਾ ਗਾੜੀ। ਹੋਣੀ ਸ਼ਰਮ ਕਰ ਲਾ ਕਿਤੇ ਵੀ ਬਾਹਰ ਇਹਦੀ ਭਤੀ ਆਈ ਆ ਤੇ ਨਾਲ ਉਹਦਾ ਪ੍ਰਾਹੁਣਾ ਵਾ, ਕੀ ਆਖਣਗੇ? ਹੈ
ਆਹੋ ਪਤਾ ਮੈਨੂੰ ਇਹਨਾਂ ਦਾ, ਇੱਥੇ ਹੀ ਗੋਲ ਖਲਾਉਂਦੇ ਫਿਰਦੇ ਸੀਗੇ।
ਹੂੰ ਵੇਖਾਂ ਜ਼ਬਾਨ ਵੇਖ ਇਹਦੀ, ਨੀ ਉਹ ਵਿਆਹੀ ਗਈ ਉਹਦੇ ਨਾਲ, ਗੱਲ ਖਿਲਾਉਂਦੇ ਸੀਗੇ, ਜਿੱਦਾਂ ਮਰਜ਼ੀ ਬੋਲੀ ਜਾ, ਠੀਕ ਵਾ ਨਾ, ਅਗਲੀ ਇੱਜ਼ਤ ਨਾਲ ਰਹਿਣ ਡਈ ਆਪਣੇ ਘਰ ਤੇ ਟੌਰ ਨਾ ਆਈ ਆ।
ਹਾਂ,
ਆ ਭੁਗਤਾ ਲੂੰਗੀ, ਭੁਗਤਾ ਲੂੰਗੀ, ਚੰਗਾ ਆਣ ਕੇ ਤੇ ਮਿਲ।
ਜਾਓ ਫਿਰ ਭਗਤਾਓ ਜਾ ਕੇ ਉਹਨਾਂ ਨੂੰ ਜੇ ਆਈ ਹੈ ਤਾਂ। ਮੈਂ ਨਹੀਂ ਕਿਸੇ ਨੂੰ ਮਿਲਣਾ ਹੈਗਾ, ਮੈਨੂੰ ਨਾ ਡੀਕਿਓ ਐਵੇਂ, ਮੈਂ ਨਹੀਂ ਠੀਕ ਹੈਗੀ।
ਹਾਂ
ਨਾਲੇ ਨਾਲੇ ਜੇ ਉਹਨਾਂ ਨੂੰ ਲੋੜ ਵਾ ਨਾ ਤਾਂ ਇੱਥੇ ਆ ਕੇ ਮਿਲ ਲੈਣ ਮੈਨੂੰ ਕਮਰੇ ਦੇ ਵਿੱਚ। ਉਹਨਾਂ ਨੂੰ ਮੈਂ ਜਾਵਾਂ ਬੁਲਾਉਣ, ਉਹ ਕਿਤੇ ਆਏ ਆ ਮਹਾਰਾਜ ਇੱਥੋਂ।
ਹੂੰ ਵੇਖਾਂ ਆਕੜ ਵੇਖਾਂ ਇਹਦੀ, ਕਿਤੇ ਸਾਹ ਨਹੀਂ ਲੈਂਦੀ ਹੈ। ਉਹ ਤੈਨੂੰ ਮਿਲਣ ਆਉਣ ਮਹਾਰਾਣੀ ਨੂੰ ਅੰਦਰ, ਤੂੰ ਨਹੀਂ ਬਾਹਰ ਜਾ ਸਕਦੀ।
ਮੈਂ ਨਹੀਂ ਜਾ ਸਕਦੀ, ਜੇ ਉਹਨਾਂ ਨੂੰ ਲੋੜ ਆ ਨਾ ਉਹਨਾਂ ਨੂੰ ਭੇਜ ਦਿਓ ਇੱਥੇ।
ਭੇਜ ਦੋ ਇੱਥੇ, ਆਕੜ ਪਤਾ ਨਹੀਂ ਕਿੱਥੋਂ ਚੁੱਕੀ ਫਿਰਦੀ ਐ ਇੰਨੀ ਇਹ।
ਜਾਓ ਜਾਓ, ਡੀਕਣ ਡੇ ਹੋਣੇ ਤੁਹਾਨੂੰ।
ਚੱਲ ਜੂੰਗੀ, ਮੇਰੀ ਤੇ ਭਤੀਏ, ਮੈਂ ਤੇ ਜਾਣਾ ਹੀ ਆ। ਮੈਂ ਚਾਹ ਪਾਣੀ ਵੀ ਪਿਆ ਲਿਆ, ਰੋਟੀ ਪਾਣੀ ਵੀ ਸਾਰਾ ਕੀਤਾ ਮੈਂ, ਮੈਂ ਖਵਾਲ ਲੈਣਾ ਵਾ, ਤੂੰ ਚੌੜੀ ਹੋ ਕੇ ਅੰਦਰ ਪਈ ਰਹਿ ਚੰਗਾ।
ਆਹੋ ਖਾਣੀ ਆਈ ਹੋ ਇੱਥੇ।
ਆਹ ਨਾਲ ਇਹਨੂੰ ਹੀ ਪਾਈ ਰੱਖ। ਆਹ ਵੇਖਾਂ ਨਖੱਤਾ, ਨਾ ਸ਼ਰਮ ਨਾ ਹਜਾ, ਕਿਤੇ ਮਾਂ ਦੀ ਸ਼ਰਮ ਨਹੀਂ ਕੀਤੀ ਮਾਸਾ।
ਉਹ ਮੰਮੀ ਮੈਨੂੰ ਤੇ ਇਹ ਨਹੀਂ ਆਉਣ ਦੇਣ ਡਈ।
ਚੁੱਪ ਕਰੋ ਤੁਸੀਂ ਵੀ, ਤੁਹਾਨੂੰ ਨੀਂਦ ਆਉਣ ਡਈ ਹੈ, ਸੌਂ ਜਾਓ।
ਆਉਣ ਨਹੀਂ ਦੇਣ ਡਈ ਨਾ ਤੈਨੂੰ ਬੰਨ ਲਿਆ ਇਹਨੇ, ਇਹਨੇ ਆਪਣੇ ਲੜਨਾ ਬੰਨ ਲਿਆ ਵਾ ਤੈਨੂੰ ਹੈ, ਤੂੰ ਤੇ ਛੁੱਟ ਨਹੀਂ ਸਕਦਾ ਹੁਣ। ਨਖੱਤਿਆ ਤੂੰ ਹੀ ਬਾਹਰ ਆ ਜਾ, ਤੇਰੇ ਤੇ ਮਾਮੇ ਦੀ ਧੀ ਆ, ਕੋਈ ਸ਼ਰਮ ਨੂੰ ਹੱਥ ਮਾਰ।
ਉੱਠ ਪਾਤਾ।
ਪਤਾ ਲਿਆ ਉਹਦੇ ਸਵੇਰ ਦਾ ਆਣ ਕੇ ਤੁਸੀਂ ਉਹਨੂੰ ਬੁਖਾਰ ਚੜਿਆ ਵਾ, ਉਹਨਾਂ ਨੂੰ ਕਹੋ ਇੱਥੇ ਆਣ ਕੇ ਮਿਲ ਜੇ, ਠੀਕ ਨੀਗਾ ਪਰਮ।
ਆਪਣੀ ਜ਼ੁਬਾਨ ਬੰਦ ਕਰਨੀ। ਆਈ ਵੱਡੀ ਆਣ ਕੇ ਅੰਦਰ ਮਿਲ ਜੇ, ਹੋਰ ਕੀ ਕਰਦੀ ਫਿਰਦੀ ਆਈ।
ਜਾਓ ਜਾਓ, ਜਾ ਕੇ ਉਹਨਾਂ ਨੂੰ ਮਿਲੋ ਜਿਹੜੇ ਆਏ ਆ। ਦੇਖ ਲਿਆ ਈ ਆਪਣੀ ਮਾਂ ਨੂੰ ਕਿੱਡੀ ਚਲਾਕ ਵਾ। ਜੇ ਏਡਾ ਹੀ ਸੀ ਇਹਨਾਂ ਨੂੰ ਵੀ ਹਾਂ ਮਿਲਣਾ ਇਹਨਾਂ ਨੇ ਇੱਕ ਦੂਜੇ ਨੂੰ, ਤਾਂ ਇੱਥੇ ਲਿਆਉਂਦੀ ਤੇ ਮੇਲਾ ਮਿਲਾ ਦਿੰਦੀ ਸਾਨੂੰ ਇੱਥੇ। ਉਹ ਏਡੇ ਸ਼- ਹੈਗੇ ਕਿਤੇ ਆਣ ਕੇ ਬੈਠੇ ਕੁਰਸੀਆਂ ਤੇ, ਹਿੱਲ ਨਹੀਂ ਸਕਦੇ ਹੈਗੇ, ਸਾਨੂੰ ਆਈ ਲੈਣ। ਆਹੋ, ਜਾਨੇ ਹੀ ਬਾਹਰ ਕਿਤੇ, ਚੁੱਪ ਕਰਕੇ ਤੁਸੀਂ ਵੀ ਬੈਠੇ ਰਹੋ, ਅਸੀਂ ਨਹੀਂ ਜਾਣਾ ਹੈਗਾ।
ਲੜਾਈ ਪਾਉਣੀ ਜਿਹੜੀ ਮਰਜ਼ੀ ਪਾਈ ਜਾਓਗੇ ਤੁਸੀਂ।
ਪੁੱਤ ਵਾ ਨਾ ਠੀਕ ਨੀ ਗੀ ਹੈ, ਉੱਠਿਆ ਨਹੀਂ ਜਾਣ ਡਿਆ, ਤੇ ਮੈਂ ਕਿਹਾ ਚੱਲ ਪਈ ਰਹਿ ਲੰਮੇ ਤੇ ਕੋਈ ਗੱਲ ਨਹੀਂ।
ਤੇ ਕੋਈ ਗੱਲ ਨਹੀਂ ਭੂਆ ਜੀ, ਅਸੀਂ ਮਿਲ ਆਉਂਦੇ ਆ।
ਚੱਲ ਵੇਖ ਲਓ ਫਿਰ।
ਆਜੋ ਪਿੰਦਰ।
ਵੇਖ ਲਾ ਇਹਦੀ ਕਿੱਡੀ ਆਕੜ ਆ, ਤੇ ਮੇਰੀ ਭਤੀ ਵੇਖ ਲਾ ਕਿੰਨੀ ਚੰਗੀ ਆ, ਉਸੇ ਵੇਲੇ ਉੱਠ ਕੇ ਚਲ ਗਈ ਆ। ਕੋਈ ਨੀ ਭੂਆ ਜੀ, ਅਸੀਂ ਮਿਲ ਆਉਂਦੇ ਆ। ਹੈ ਆਹ ਤਾਂ ਹੋਏ ਸੰਸਕਾਰ। ਇਹ ਤੇ ਨਖੱਤੀ ਨੂੰ ਕਿਸੇ ਨੇ ਦੱਸਿਆ ਹੀ ਕੁਛ ਨੀਗਾ।
ਉਹ ਬਣੀ ਨਹੀਂ ਸਬਜ਼ੀ ਅਜੇ ਤੇਰੀ?
ਬਸ ਬਣ ਗਈ, ਥੋੜਾ ਟਾਈਮ ਲੱਗਣਾ ਵਾ।
ਹਾਂ, ਉਹ ਆਏ ਨਹੀਂ ਅਜੇ ਨਾਲੇ ਦੋਵੇਂ ਜਾਣੇ।
ਮੈਂ ਮੈਂ ਤੇ ਅੱਗੇ ਫਿਕਰ ਕਰਨ ਡਈ ਆ ਤੇ ਹਾਰ ਕੇ ਡੀਕ ਡਾ ਕੇ ਤੇ ਮੈਂ ਚੱਲ ਮੈਂ ਆਪ ਕੰਮ ਕਰ ਲੈਨੀ ਆ, ਤੇ ਕਿਹੜੇ ਵੇਲੇ ਦੇ ਗਏ ਤੇ ਅਜੇ ਤੱਕ ਆਏ ਨਹੀਂ।
ਹਾਂ,
ਨਾਲੇ ਤੁਹਾਨੂੰ ਪਤਾ ਤਾਂ ਹੈਗਾ ਜੀਵਨ ਨੇ ਕਿਹੜੀ ਕੋਈ ਚੰਗੀ ਮੱਤ ਦੇਣੀ।
ਉਹ ਚੱਲ ਯਾਰ, ਜਿਹੜੀ ਹੁਣ ਦਿੰਦੀ ਆ ਮੱਤ ਦੇਈ ਜਾਏ, ਇਹਨਾਂ ਨੂੰ ਫਿਕਰ ਕਰਿਆ ਕਰ ਜਦੋਂ ਅਗਲਾ ਨਹੀਂ ਮੰਨ
ਪਰ ਓਦਾਂ ਮੈਂ ਪਛਤਾਉਣ ਡਈ, ਇਹਦੇ ਨਾਲੋਂ ਚੰਗਾ ਮੈਂ ਨਾਲ ਹੀ ਚੱਲ ਜਾਂਦੀ। ਮੈਂ ਤਾਂ ਆਖਿਆ ਮੈਂ ਜਾਣਾ ਹੁਣ ਕਰਨਾ ਵਾ, ਤੇ ਚੱਲ ਨਹੀਂ ਜਾਂਦੀ।
ਜਾਣ। ਹੁਣ ਉਹ ਉੱਥੇ ਉਹਦੀ ਹੁਣ ਸੱਕੀ ਭੂਆ ਵਾ, ਅਗਲੀ ਆਪਣੀ ਮਰਜ਼ੀ ਨਾਲ ਘੱਲੂਗੀ ਉਹਨੂੰ, ਕੀ ਪਤਾ ਉਹਨੇ ਕੀ ਕੀ ਉਹਦੇ ਕੰਨਾਂ 'ਚ ਪਾਉਣਾ ਵਾ।
ਕੀ ਕਰਾਂ, ਇਹਨੇ ਵੀ ਖਰੇ ਸਾਡੇ ਘਰ ਦਾ ਕਿੰਨਾ ਕੁ ਨੁਕਸਾਨ ਕਰਨਾ ਵਾ।
ਚੱਲ ਕੋਈ ਗੱਲ ਨਹੀਂ, ਤੂੰ ਆ ਰੋਟੀ ਦਾ ਕਰਕੇ ਦਵਾ ਦਾ, ਰੋਟੀ ਦੇ ਆਪ ਨੂੰ ਭੁੱਖ ਬੜੀ ਲੱਗੀ ਆ।
ਬਸ ਰੋਟੀ
ਛੱਡ ਦੇ ਟੈਨਸ਼ਨਾਂ ਸਾਰੀਆਂ।
ਕਿੱਦਾਂ ਟੈਨਸ਼ਨਾਂ ਛੱਡਾਂ, ਮਹਾਂ ਤੇ ਏਡਾ ਔਖਾ ਘਰ ਬਣਾਇਆ, ਉਹਦਾ ਕੀ ਜਾਣਾ ਵਾ, ਜੇ ਮੇਰੇ ਘਰ ਦਾ ਨੁਕਸਾਨ ਹੋ ਗਿਆ। ਚੱਲ ਮੈਂ ਤਾਂ ਰੋਟੀ ਪਕਾ ਕੇ ਤੇ ਪਿਓ ਨੂੰ ਖਵਾਲਾਂ, ਕਦੇ ਦਾ ਕਹਿਣ ਡਿਆ ਭੁੱਖ ਲੱਗੀ ਆ। ਜੀਵਨ ਨੇ ਵੀ ਗੱਲਾਂ 'ਚ ਹੀ ਰੱਖਣਾ ਵਾ, ਰੋਟੀ ਤੋਂ ਉਹਨੇ ਵੀ ਨਹੀਂ ਖਵਾਲ ਕੇ ਘੱਲਣਾ। ਮੈਨੂੰ ਪਤਾ ਉਹਦੀਆਂ ਆਦਤਾਂ ਦਾ, ਮਰ ਜਾਂਦੀ ਹੁੰਦੀ ਇੱਕ ਰੋਟੀ ਪਿੱਛੇ, ਤੇ ਕਿਤੇ ਰੋਟੀ ਨਾ ਖਵਾਲਣੀ ਪੈ ਜੇ। ਮੂੰਹ ਨਾਲ ਪਲਾਲ ਤੇ ਬਥੇਰੇ ਕਰ ਲੈਂਦੀ ਆ, ਕਰਤੂਤ ਹੀ ਹੈ ਨੀ ਗੀ।
ਆ ਜਾ ਪੁੱਤ, ਆ ਜਾ, ਆਪਾਂ ਇੱਥੇ ਬਈਏ।
ਬਹਿ ਜਾਓ ਭੂਆ ਜੀ ਤੁਸੀਂ।
ਹਾਂ, ਬਹਿ ਜਾ ਤੂੰ ਵੀ। ਫੁੱਫੜ ਤੇਰਾ ਤਾਂ ਡਹਿ ਪਿਆ ਪਿੰਦਰ ਨਾਲ ਗੱਪਾਂ ਮਾਰਨ ਹੈ, ਉਹਨਾਂ ਦਾ ਤਾਂ ਟਾਈਮ ਲੰਘ ਜਾਣਾ ਹੁਣ ਵਾਵਾ। ਚੱਲ ਆਪਾਂ ਭੂਆ ਪਤੀ ਦੁੱਖ ਸੁੱਖ ਫੋਲ ਲਈਏ ਹੁਣ। ਹੋਰ ਸੁਣਾ, ਸੱਸ ਤੇਰੀ ਕਿੱਦਾਂ ਵਾ, ਚੰਗੀ ਆ?
ਹਾਂਜੀ, ਚੰਗੇ ਨੇ, ਠੀਕ ਆ।
ਅੱਛਾ, ਪਰ ਇੱਕ ਗੱਲ ਵੇਖ ਲਾ, ਤੇਰੀ ਸੱਸ ਨੂੰ ਅਕਲ ਕਿੰਨੀ ਕੁ ਵਾ ਹੈ, ਇੰਨਾ ਨਹੀਂ ਸੋਚਿਆ ਵੀ ਭੂਆ ਆਪਣੀ ਕੋ ਪਹਿਲੀ ਵਾਰ ਚੱਲੀ ਆ, ਮੇਰਾ ਸੂਟ ਤੇ ਬਣਦਾ ਸੀ ਨਾ, ਹਨਾ, ਬਣਦਾ ਤੇ ਮੇਰੀ ਨਹੁੰ ਦਾ ਵੀ ਆ, ਤੇ ਪਰ ਚੱਲ ਨਹੁੰ ਨੂੰ ਨਾ ਦਿੰਦੀ, ਮੈਨੂੰ ਤੇ ਦਿੰਦੀ, ਖਾਲੀ ਹੱਥ ਤੋਰਤਾ ਵੇਖ ਲਾ ਤੈਨੂੰ।
ਭੂਆ ਜੀ, ਮੈਂ ਤੇ ਉਹਨਾਂ ਨੂੰ ਕਿਹਾ ਸੀ ਜੋ ਵੀ ਦੇਣਾ ਦਵਾਉਣਾ ਨਾ ਤਾਂ ਤੁਸੀਂ ਮੈਨੂੰ ਆਪ ਹੀ ਦੱਸ ਦਿਓ, ਤੇ ਨਾ ਹੀ ਮੈਂ ਉਹਨਾਂ ਨੂੰ ਕਿਹਾ ਸੀ ਕਿ ਮੈਂ ਆਪ ਬਣਾ ਕੇ ਲਿਆਉਣੇ ਕੱਪੜੇ, ਤੇ ਕਹਿੰਦੇ ਸੀ ਵੀ ਅਸੀਂ ਕੋਈ ਕਰਨਾ ਹੀ ਨਹੀਂ ਲੈਣ ਦੇਣ ਦਾ ਕੰਮ।
ਹੂੰ ਅੱਛਾ, ਵੇਖ ਲਾ।
ਹਾਂਜੀ, ਕਹਿੰਦੇ ਸੀ ਨਾ ਹੀ ਦਿੰਦੇ ਆ ਤੇ ਨਾ ਹੀ ਉਹ ਦੇਣ।
ਲੈ ਆ ਵਿਆਹ 'ਚ ਮੈਂ ਥੋੜਾ ਕੁਝ ਦਿੱਤਾ ਵਾ, ਪੰਜ ਸੌ ਤੋਂ ਥੱਲੇ ਤੇ ਮੈਂ ਕਿਤੇ ਸਗਨ ਨੀ ਦਿੱਤਾ। ਤੇ ਵੇਖ ਲਾ ਆਪਣੇ ਵਾਲੀ ਕਰਤੂਤਣ ਕਿੱਡੀ ਕੁ ਹੋਈ ਫੇਰ ਹੈ, ਇੱਥੋਂ ਪਤਾ ਲੱਗਦਾ ਖਾਨਦਾਨੀ ਦਾ। ਵੇਖ ਲਾ।
ਪਰ ਭੂਆ ਜੀ, ਉਹ ਤੇ ਕਹਿੰਦੇ ਸੀ ਕਿ ਉਹਨਾਂ ਨੇ ਦੋ ਹਜ਼ਾਰ ਪੰਜੀ ਸੌ ਰੁਪਇਆ ਲਾਇਆ ਤੇ ਉਹ ਮੈਂ ਮੋੜ ਦਾਂਗੀ ਜਦੋਂ ਕੋਈ ਪ੍ਰੋਗਰਾਮ ਹੋਊਗਾ ਉਹਨਾਂ ਦੇ।
ਹੂੰ ਐਵੇਂ ਦੋ ਹਜ਼ਾਰ ਲਾਇਆ ਵਾ ਇਹ, ਜਿੰਨਾ ਮਰਜ਼ੀ ਕਹੀ ਜਾਵੇ। ਹਾਂ, ਉਹ ਤੇ ਮੈਨੂੰ ਪਤਾ ਨਾ ਮੈਂ ਕਿੰਨੇ ਲਾਏ ਆ। ਚਲਾਕ ਵੱਡੀ। ਚਲ ਇੱਕ ਗੱਲ ਦੱਸ ਵੀ ਆਈ ਕਿਉਂ ਨਹੀਂ ਤੇਰੇ ਨਾਲ?
ਤੁਹਾਨੂੰ ਕੀ ਦੱਸਾਂ ਮੈਂ, ਆਂਦੇ ਸੀ ਕਿ ਮੈਂ ਨਹੀਂ ਜਾਣਾ, ਸਾਡਾ ਨਹੀਂ ਇਹਨਾਂ ਨਾਲ ਮਿਲਵਰਤਨ ਹੈਗਾ।
ਅੱਛਾ, ਵੇਖ ਲਾ ਨਵ, ਉਹਦੇ ਢਿੱਡ ਵਿੱਚ ਅਜੇ ਵੀ ਖਾਰ ਵਾ ਹੈ, ਤੇਰੇ ਰਿਸ਼ਤੇ ਤੋਂ ਖੁਸ਼ ਥੋੜਾ ਹੈਗੀ ਏ ਹੈ। ਇਹ ਤੇ ਚਾਹੁੰਦੀ ਨਹੀਂ ਸੀ ਤੇਰੇ ਨਾਲ ਵਿਆਹ ਕਰਨਾ, ਇਹ ਤੇ ਮੈਨੂੰ ਘਰ ਆਣ ਕੇ ਕਹਿ ਕੇ ਗਈ ਸੀ ਆਪਣੀ ਭਤੀ ਨੂੰ ਘਲਾ ਦੋ ਇੱਥੋਂ ਹੈ। ਉਹ ਤੇ ਮੈਂ ਰਹੀ ਆਪਣੇ ਸਟੈਂਡ ਤੇ ਪੁੱਤ, ਤੇ ਮੈਂ ਤੈਨੂੰ ਇੱਥੇ ਲਿਆ ਕੇ ਸਾਹ ਲਿਆ ਵਾ, ਤੇ ਇਹਦਾ ਹਾਲ ਵੇਖ ਲਾ ਹੈ, ਢਿੱਡੋਂ ਨੀ ਗੀ ਚੰਗੀ ਏ। ਐ ਚੁਸਤ ਚਲਾਕ ਹੋ ਕੇ ਰਵੀ ਚੰਗਾ, ਭੋਲੇ ਜੇ ਬਣ ਕੇ ਰਹਿਣ ਦੀ ਲੋੜ ਨੀ ਗੀ। ਤੇਰੀ ਸੱਸ ਬੜੀ ਚਲਾਕ ਵਾ, ਠੀਕ ਆ ਨਾ? ਹੌਲੀ ਹੌਲੀ ਨਾ ਸਾਰੇ ਘਰ ਦਾ ਕੰਮ ਆਪਣੇ ਹੱਥ ਵਿੱਚ ਕਰ ਤੇ ਪਿੰਦਰ ਨੂੰ ਆਪਣੇ ਹੱਥ 'ਚ ਰੱਖੀ। ਇਹ ਨਾ ਹੋਵੇ ਤੇਰੀ ਸੱਸ ਆਪਣੇ ਮਗਰ ਲਾ ਲੇ ਤੇ ਤੇਰੇ ਪੱਲੇ ਕੁਛ ਵੀ ਨਾ ਰਹਿ ਜੇ ਸ਼ਦੈਣੇ। ਬਸ ਹੁਣ ਇਹ ਵੇਖ ਵੀ ਉਹ ਚੱਲਦੀ ਕਿੱਦਾਂ ਵਾ, ਠੀਕ ਆ ਨਾ?
ਵੈਸੇ ਤੇ ਭੂਆ ਜੀ ਬੜੇ ਚੰਗੇ ਨੇ, ਉੱਦਾਂ ਤੇ ਮੈਨੂੰ ਕਿਸੇ ਗੱਲ ਤੋਂ ਰੋਕਦੇ ਟੋਕਦੇ ਨਹੀਂ ਆ, ਪਰ
ਨਹੀਂ ਚੰਗੀ ਚੁੰਗੀ ਨਹੀਂ, ਨਹੀਂ ਉਹ ਚੰਗੀ ਚੁੰਗੀ ਹੈ ਨੀ ਗੀ, ਤੈਨੂੰ ਕਿਉਂ ਨਹੀਂ ਸਮਝ ਆਉਂਦੀ?
ਭੂਆ ਜੀ, ਮੇਰੀ ਤੇ ਗੱਲ ਸੁਣ ਲਓ, ਇਹੋ ਤੇ ਮੈਂ ਗੱਲ ਕਹਿਣ ਲੱਗੀ ਆ ਕਿ ਉੱਦਾਂ ਦੇ ਸਾਰੇ ਪਾਸੇ ਚੰਗੇ ਨੇ, ਜਦੋਂ ਤੁਹਾਡਾ ਨਾਂ ਲਈਦਾ ਨਾ ਉਦੋਂ ਥੋੜਾ ਜਿਹਾ ਕਰਦੇ ਨੇ, ਤੇ ਇਹ ਗੱਲ ਮੈਨੂੰ ਵੀ ਨਹੀਂ ਚੰਗੀ ਲੱਗਦੀ ਉਹਨਾਂ ਦੀ।
ਹੂੰ ਵੇਖ ਲਾ ਪੁੱਤ, ਹੁਣ ਇਹ ਤੋਂ ਵੱਧ ਮੈਂ ਚੰਗੀ ਕੀ ਹੋਵਾਂ? ਆਪਣੇ ਹੱਥੀਂ ਆਪਣੀ ਭਤੀ ਦਾ ਰਿਸ਼ਤਾ ਕਰਵਾਇਆ ਵਾ, ਵਿੱਚ ਹੋ ਕੇ ਸਾਰੇ ਕੰਮ ਕੀਤੇ ਆ ਨਾ। ਤੈਨੂੰ ਲੱਗਾ ਕਿਤੇ ਵੀ ਮੇਰੀ ਭੂਆ ਮਾੜੀ ਆ? ਹੈ ਮੈਂ ਤਾਂ ਗਾਂਹ ਹੋ ਹੋ ਸਾਰੇ ਕੰਮ ਕਰਨੀ ਆ, ਫਿਰ ਨੀਤ ਕਿਹਦੀ ਮਾੜੀ ਹੋਈ? ਤੇਰੀ ਸੱਸ ਦੀ ਮਾੜੀ ਆ ਨਾ।
ਗੱਲ ਤੇ ਤੁਹਾਡੀ ਮੈਨੂੰ ਵੀ ਸਹੀ ਲੱਗਣ ਦੀ ਹੈ, ਪਰ ਪਤਾ ਨਹੀਂ ਕਿਉਂ ਇਦਾਂ ਕਰਦੇ ਨੇ। ਚਲੋ ਕੋਈ ਗੱਲ ਨਹੀਂ, ਹੌਲੀ ਹੌਲੀ ਮੋਹ ਪੈ ਜਾਊਗਾ ਆਪੇ।
ਮੇਰੀ ਗੱਲ ਸੁਣ, ਪੁਰਾਣੀਆਂ ਗੱਲਾਂ ਤੇ ਚਲ ਗਈਆਂ ਪਿੱਛੇ, ਜਦੋਂ ਸਾਂਝੇ ਘਰਾਂ 'ਚ ਹੋਈਏ ਕਈ ਗੱਲਾਂ ਬਾਤਾਂ ਹੋ ਜਾਂਦੀਆਂ ਵਾ, ਪਰ ਉਹ ਗੱਲਾਂ ਫੜ ਛੱਡੀ ਦੀਆਂ ਵਾ, ਭੁਲਾ ਵੀ ਦੇਣਾ ਚਾਹੀਦਾ ਵਾ।
ਹਾਂਜੀ,
ਹੁਣ ਗਾਂਹ ਸੋਚੇ ਵੀ ਗਾਂਹ ਮੇਰੇ ਨਾਲ ਕਿੱਦਾਂ ਮਿਲਣ ਡਈ ਆ।
ਸਹੀ ਗੱਲ
ਹੁਣ ਸਕੀ ਭਤੀ ਉਹਦੀ ਮੇਰੇ ਘਰ ਵਾ, ਹੁਣ ਹੀ ਅਕਲ ਨੂੰ ਹੱਥ ਮਾਰ ਲਾਂ ਮੈਂ। ਹੈਂ, ਆਕੜ ਵੇਖ ਲੈ ਇਹਦੀ ਕਿੱਡੀ ਆ।
ਆ। ਗੱਲ ਤੇ ਸਹੀ, ਹੁਣ ਤੁਸੀਂ ਵੀ ਤੇ ਭੁਲਾਈਆਂ ਹੀ ਨੇ ਗੱਲਾਂ, ਤੇ ਇਹ ਵੀ ਭੁਲਾ ਛੱਡਣ, ਜੋ ਪਿੱਛੇ ਹੋ ਗਿਆ ਹੋ ਗਿਆ ਸਹੀ।
ਹੂੰ ਨਾ ਇਹ ਨਹੀਂ ਭੁਲਾਉਣ ਵਾਲੀ, ਤੈਨੂੰ ਮੈਂ ਤਾਂ ਹੀ ਸਮਝਾਉਣ ਡਈ ਆ ਕਿ ਤੇਰੇ ਰਿਸ਼ਤੇ ਵਿੱਚ ਰਾਜੀ ਨਹੀਂ ਹੈਗੀ ਇਹ, ਤੇ ਥੋੜੀ ਜਿਹੀ ਚੁਕੰਨੀ ਹੋ ਕੇ ਰਵੀਂ ਚੰਗਾ।
ਹਾਂਜੀ, ਕੋਈ ਗੱਲ ਨਹੀਂ।
ਆਹੋ।